ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਢੈਪੀ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਗੱਭਣ ਗਾਂ ਲੈ ਕੇ ਆਏ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਟੈਪੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਮੋਬਾਈਲ ਨੰਬਰ ਜੀ?
ਸਤਾਨਵੇਂ ਸੱਤ ਬਾਨਵੇਂ ਛੱਤੀ ਪੰਜ ਇਕਿਆਲੀ, ਸਤਾਨਵੇਂ ਸੱਤ ਬਾਨਵੇਂ ਛੱਤੀ ਪੰਜ ਇਕਿਆਲੀ।
ਠੀਕ ਆ ਬਾਈ, ਸੂਆ ਕਿੰਨਵਾਂ ਸੂੰਦੀ ਆ ਜੀ?
ਸੂਆ ਬਾਈ ਆ ਦੂਜੇ ਸੂਏ ਵੈੜ ਸੂੰਦੀ ਹੈ ਵੱਛੀ।
ਠੀਕ ਆ ਜੀ।
ਤੇ ਪਹਿਲੇ ਸੂਏ ਮਾਲਕਾਂ ਨੇ ਦੱਸਿਆ ਆਪਾਂ ਨੂੰ ਵੀ ਸੋਲਾਂ ਕਿਲੋ ਦੁੱਧ ਦਿੱਤਾ ਇਹਦਾ ਠੰਡਾ।
ਚੋਇਆ ਬਾਈ।
ਹਾਂ, ਐਤਕੀ ਵੱਧ ਦੀ ਉਮੀਦ ਆ। ਥਣ ਭਾਂਡਾ ਬਹੁਤ ਸਾਫ਼ ਆ ਬਾਈ, ਵੇਖ ਮੋਟਾ।
ਠੀਕ ਆ ਜੀ। ਥਣਾਂ ਦੀ ਡਨ ਆ ਜੀ।
ਹਾਂ, ਮੈਂ ਨਾ ਡਨ, ਭਾਰ ਪਿੱਛੇ ਦੀ ਵੀ ਗਾਰੰਟੀ ਬਾਈ ਯਾਰ ਵੀ ਹੁੰਦਾ।
ਠੀਕ ਆ ਜੀ। ਕਿੰਨੇ ਦਿਨ ਲੈ ਜੂ ਬਈ ਹਜੇ?
ਬਾਈ ਕੋਈ ਹਫ਼ਤਾ ਖੰਡ ਦਾ ਇੰਨਾ ਕੁ ਦਾ ਆਸਾ ਪਾਸਾ ਹੈਗਾ। ਠੀਕ ਹੈ, ਠੰਡੀ ਧੀਰੀ ਤੇ ਨਹੀਂ ਲੈ, ਲੈ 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 ਲੈ
ਠੀਕ ਆ ਜੀ। ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ। ਲਓ ਜੀ, ਚੈੱਕ ਕਰੋ। ਥਣ ਜਿਹੜਾ ਇਹ ਹੈ ਕਿਸੇ ਕਿਸੇ ਗਾਂ ਵੈੜ ਦੇ ਹੀ ਆਉਂਦਾ ਵੀਰੇ, ਟੌਪ ਦਾ ਮੋਟਾ ਥਣ ਆ।
ਲੈ ਬਾਈ, ਭਲਾ ਜਵਾਕ ਬਾਈ ਖੋਲੀ ਫਿਰਨ, ਥੱਲੇ ਜਵਾਕ ਬਹਿੰਦੇ ਫਿਰਨ, ਕੋਈ ਚੱਕਰ ਨਹੀਂ ਬਾਈ।
ਠੀਕ ਆ,
ਅਗਲੇ ਨੇ ਪੈਸੇ ਲਾਉਣੇ ਆ ਬਾਈ, ਆਪਾਂ ਉਹ ਜਿਹੀ ਚੀਜ਼ ਥੋੜੋ ਹਨਾ, ਚੰਗੀ ਚੀਜ਼ ਦੇਵਾਂਗੇ ਬਾਈ ਅਗਲੇ ਨੂੰ।
ਠੀਕ ਆ ਵੀਰੇ, ਚੰਗੀ ਚੀਜ਼ ਦੇਣਾ। ਬਾਕੀ ਬਾਈ ਅੰਗ ਕਰੋਸ ਆ, ਫੈਟ ਵੀ ਚੰਗੀ ਆਊਗੀ ਜੀ।
ਹਾਂ ਵੈੜ ਆ। ਹਾਂ ਅੱਛਾ, ਆ ਚੌਂਕ ਚੌਂਕ ਵੇਖ ਬਾਈ ਵੈੜ ਦੀ ਤੂੰ।
ਸਹੀ ਗੱਲ ਹੈ ਜੀ। ਤੋ
ਹਾਂ ਦੱਸ, ਕੋਈ ਕੋਈ ਐ ਨਹੀਂ ਵੀ ਮ- ਮਰੀ ਹੰਬੀ ਜੀ ਆ ਜਾਂ ਕੋਈ, ਹਾਂ ਲਿੱਸੀ ਫਿੱਕੀ ਨਹੀਂ ਬਾਈ।
ਲਿੱਸੀ ਫਿੱਕੀ ਨਹੀਂ ਜੀ। ਚਾਰੂ ਚੂਰੂ ਵੀ ਫੁੱਲ ਆ ਬਾਈ।
ਹਾਂ ਆ ਫੇਸ ਫੂਸ ਵਿਖਾ ਦੇ ਬਾਈ, ਚਾਰੂ ਚੂਰੂ ਫੁੱਲ।
ਨਾਲ ਦੀ ਨਾਲ ਵੀਰੇ ਤੋਰ। ਠੀਕ ਹੈ ਜੀ।
ਹਾਂ
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ ਜੀ, ਜਿਹੜਾ ਡੇਟ ਮੁਤਾਬਕ ਸਮਾਂ ਬਾਈ ਦੱਸਦਾ ਕਿ ਲਗਭਗ ਹਫ਼ਤਾ ਲੈ ਜੂਗੀ।
ਹਾਂਜੀ ਹਾਂ, ਪੂਰੀ ਪਲੀ ਵੀ ਵੱਛੀ ਹੈ।
ਸ਼ਾਈਨਿੰਗ ਵਾਲੀ ਸਕਿਨ ਆ, ਸੰਭੀ ਪਲੀ ਵਾਕਈ ਵੀਰੇ ਚੰਗੀ ਆ ਜੀ, ਪੂਰੀ ਪਲੀ ਆ, ਕੋਈ ਐ ਨਹੀਂ ਬਈ ਲਿੱਸੀ ਆ, ਫਿੱਕੀ ਆ ਜਾਂ ਘੱਟ ਸੇਵਾ ਵਾਲੇ ਘਰੋਂ ਆਈ ਆ, ਚੰਗੀ ਸੇਵਾ ਵਾਲੇ ਘਰੋਂ ਆਈ ਆ। ਬਾਕੀ ਵਜਨ ਤੁਹਾਨੂੰ ਦਿਖਦਾ ਹੀ ਹੋਊਗਾ। ਪਹਿਲੇ ਸੂਏ ਦਾ ਬਾਈ ਦੱਸਦਾ ਕਿ ਸੋਲਾਂ ਕਿਲੋ ਦਾ ਰਿਕਾਰਡ ਆ ਜੀ। ਇੱਕ ਦੀ ਯਾਰ ਉਮੀਦ ਪਲੱਸ ਦੀ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਹਾਂਜੀ ਹਾਂ
ਢਿੱਲ ਹਵਾਨੇ 'ਚ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ, ਬਹੁਤ ਪਈ ਹੈ ਜੀ।
ਹਾਂ,
ਸਾਰੀਆਂ ਵਾਲ ਢਿੱਲਾ ਕਰਮ ਵਾਲੀ ਨੇ ਕੱਢ ਕੇ ਸੂਣਾ।
ਤੂੰ ਆਪ ਹੀ ਬਰੜਾ ਹੱਥ ਲਾਈ ਜਾਂਦਾ ਵੇਲਾ, ਕੁਛ ਨਹੀਂ ਕਹਿੰਦੀ।
ਸਹੀ ਗੱਲ ਹੈ ਜੀ, ਕੋਹ ਨਹੀਂ ਕਹਿੰਦੀ, ਕਰਮ ਵਾਲੀ ਨੂੰ ਕੋਈ ਪਰਵਾਹ ਹੀ ਨਹੀਂਗਾ।
ਦੱਸ ਕਹਿੰਦੀ ਹੈ ਕੁਛ ਕਿਸੇ ਪਾਸੋਂ? ਹਾਂ, ਕੋਈ ਉਹ ਜੀ ਵੱਛੀ ਨਹੀਂ ਕਿ ਵੀ ਲੂਤ ਲੂਤ ਜੀ ਕਰਦੀ ਆ।
ਲੂਤ ਲੂਤ ਕਰੂਗੀ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ।
ਸ਼ਰੀ ਸ਼ਰੀਫ ਵੱਛੀ ਆ ਬਾਈ। ਲੈ ਲੈ ਲੈ, ਹਾਂ ਜਿੱਧਰ ਦੀ ਮਰਜ਼ੀ ਬਹਿ ਜਾ, ਲੈ ਬਾਈ ਲੈ, ਕੋਈ ਚੱਕਰ ਲੈ ਲੈ, ਨਹੀਂ ਨਹੀਂ, ਇੰਨੀ ਠੰਡੀ ਧੀਰੀ ਹੈ ਬਾਈ ਵੱਛੀ।
ਲਓ ਜੀ, ਠੰਡੀ ਸੀਲ ਦਾ ਪਸ਼ੂ ਦਾ ਬਈ ਫਾਇਦਾ ਹੋ ਜਾਂਦਾ। ਕਿਸੇ ਦੀ ਬੁੜੀ ਨੇ ਚੋਣਾ ਹੁੰਦਾ ਜਾਂ ਜਵਾਕ ਨੇ ਚੋਣਾ ਹੁੰਦਾ, ਆਏ ਨਹੀਂ ਬਈ ਕੋਈ ਟੈਨਸ਼ਨ ਰਹੂਗੀ ਜੀ। ਠੀਕ ਹੈ ਜੀ।
ਹਾਂ,
ਤੇ ਵੀਰੇ ਡਿਮਾਂਡ ਲੈਣ ਦੇਣ ਜੀ ਵਾਲੀ ਜਮਾ ਫਿਕਸ ਜਾਂ ਪ੍ਰਾਈਸ?
ਬਵੰਜਾ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਬਾਈ।
ਜਮਾ ਜਾਇਜ਼ ਡਿਮਾਂਡ ਕੀਤੀ ਆ ਬਾਈ ਨੇ।
ਹਾਂ, ਕੋਈ ਐ ਨਹੀਂ ਬਾਈ ਯਾਰ ਵੀ ਉਹ ਜੀ ਕਰ।
ਬਈ ਉਵੇਂ ਨਹੀਂ ਆਪਾਂ ਬਾਹਲੇ ਮੰਗ ਲਏ, ਉਹਦਾ ਫਾਇਦਾ ਨਹੀਂ ਕੋਈ ਜੀ।
ਹਾਂ ਬਾਲੇ ਮੰਗ ਲਏ। ਹਾਂ ਲੋਕੀ ਉਹ ਜੀਆਂ ਵੱਛੀਆਂ ਦਾ ਪੈਂਹਠ ਪੈਂਹਠ ਸੱਤਰ ਸੱਤਰ ਹਜ਼ਾਰ ਬਾਈ ਦੱਸਦੇ ਹਨ।
ਸੱਤਰ ਸੱਤ ਬੈੜ ਚੰਗੀ ਆ, ਅੰਗ ਕਰੋਸ ਆ ਵੀਰੇ, ਮੱਝਾਂ ਵਰਗਾ ਦੁੱਧ ਹੋਊ ਚਿੱਟਾ, ਤੇ ਦੁੱਧ ਸੇਵਾ ਦੇ ਸਿਰ ਤੇ ਆ, ਪਰ ਜਿਹੜੇ ਹਿਸਾਬ ਨਾਲ ਵਜਨ ਵਜੂਦ ਆ ਵੀਰੇ, ਚਲੋ ਆਪਾਂ ਬਾਹਲਾ ਨਹੀਂ ਕਹਿੰਦੇ, ਜੇ ਪਿਛਲੀ ਵਾਰ ਸੋਲਾਂ ਸਤਾਰਾਂ ਦਿੱਤਾ ਤਾਂ ਸੋਲਾਂ ਸਤਾਰਾਂ ਤਾਂ ਕਿਤੇ ਗਿਆ ਹੀ ਨਹੀਂਗਾ।
ਹਾਂ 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 ਆ ਹੂੰ ਆ, ਕਿਤੇ ਗਿਆ ਨਹੀਂ ਬਈ ਏਡੀ ਵੈੜ ਨੂੰ, ਸਮੀ ਪਲੀ ਬੱਚੀ ਆ ਬਾਈ।
ਸਹੀ ਗੱਲ ਆ, ਜੇ ਕੋਈ ਸੇਵਾ ਵੱਧ ਕਰ ਲੂ ਵੱਧ ਲੈ ਸਕਦਾ ਜੀ।
ਆ ਚੌਂਕ ਚੌਂਕ ਵੇਖ ਵੈੜ ਦੀ ਬਾਈ।
ਬਾਕੀ ਬਵੰਜਾ ਹਜ਼ਾਰ ਚੋਂ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ ਜੀ।
ਹਾਂ ਹੂੰ,
ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ।
ਹਾਂ।
ਧੰਨਵਾਦ।